ਨਾਮ ਹਸਪੀਟਲ ਦੇ ਵਿੱਚ ਜੋ ਇੱਕ ਲੰਬੇ ਸਮੇਂ ਤੋਂ ਮੰਗ ਚੱਲੀ ਆ ਰਹੀ ਸੀਗੀ, ਇਕੱਲੇ ਸ਼ਹਿਰ ਦੀ ਨਹੀਂ, ਪੂਰੇ ਇਲਾਕੇ ਦੀ ਬਹੁਤ ਵੱਡੀ ਮੰਗ ਸੀਗੀ। ਇੱਕ ਹਸਪੀਟਲ ਦਾ ਏਰੀਆ ਘੱਟ ਪੈਂਦਾ ਸੀਗਾ, ਇਨਫਰਾਸਟ੍ਰਕਚਰ ਘੱਟ ਸੀਗਾ। ਉਹਦੇ ਸੰਬੰਧ ਦੇ ਵਿੱਚ 8 OPD rooms ਨੇ ਜਿਹੜੇ, ਇੱਕ ਨਵਾਂ ਬਲਾਕ ਹੈ ਜਿਹੜਾ ਉਹ ਬਣ ਕੇ ਤਿਆਰ ਹੋ ਚੁੱਕਿਆ, ਉਹ ਸਮਰਪਿਤ ਕੀਤਾ, ਜਿਸ ਦੇ ਵਿੱਚ ਵੱਖ-ਵੱਖ ਜੋ ਸਟਰੀਮਸ ਨੇ, ਵੱਖ-ਵੱਖ ਡਾਕਟਰ ਨੇ ਜਿਹੜੇ, ਉਹਨਾਂ ਦੇ ਨਾਲ ਨਾਲ ਇੱਕ ਮੈਨੂੰ ਪਿਛਲੇ ਦਿਨਾਂ 'ਚ ਪਤਾ ਲੱਗਿਆ ਸੀਗਾ ਕਿ ਹੋਮਿਓਪੈਥੀ ਵਾਲੇ ਡਾਕਟਰ ਜਿਹੜੇ ਉਹ ਵੀ ਵਿਚਾਰੇ ਕਿਤੇ ਸ਼ਹਿਰ ਦੇ ਵਿੱਚ ਬੈਠਦੇ ਨੇ, ਉਹਨਾਂ ਨੂੰ ਦਿੱਕਤ ਆਉਂਦੀ ਹੈ, ਜਿਹੜੇ ਉਹਨਾਂ ਦੇ ਪੇਸ਼ੈਂਟ ਨੇ ਉਹਨਾਂ ਦਾ ਵੀ ਰੂਮ ਹੈ ਜਿਹੜਾ ਉਹ ਇੱਥੇ ਹੁਣ ਸ਼ਿਫਟ ਕਰਤਾ ਤਾਂ ਕਿ ਸਾਰਾ ਕੰਸੋਲੀਡੇਟਡ ਰਹੇ। ਇਸ ਤੋਂ ਇਲਾਵਾ 42 ਲੱਖ 20 ਹਜ਼ਾਰ ਦੀ ਲਾਗਤ ਦੇ ਨਾਲ ਇਹ ਬਲੱਡ ਬੈਂਕ ਹੈ ਜਿਹੜਾ ਇਹ ਅਗਲੇ 4 ਕੁ ਮਹੀਨਿਆਂ ਦੇ ਵਿੱਚ ਬਣ ਕੇ ਕੰਪਲੀਟ ਹੋ ਜਾਏਗਾ, ਜਿਹਦੇ ਵਿੱਚ ਪੂਰਾ ਟੋਟਲੀ 100% ਅਤਿ ਆਧੁਨਿਕ ਹੋਏਗਾ 42 ਲੱਖ 20 ਹਜ਼ਾਰ ਦੀ ਕੀਮਤ ਦੇ ਨਾਲ। ਤੇ ਇਹ ਜਿਹੜਾ OPD block ਹੈ, ਇਹ ਤਕਰੀਬਨ 80 ਲੱਖ ਦੇ ਨਾਲ ਇਹ ਬਣ ਕੇ ਅੱਜ ਸਮਰਪਿਤ ਸ਼ਹਿਰ ਨੂੰ ਕਰ ਚੁੱਕੇ ਹਾਂ। ਔਰ ਖਾਸ ਤੌਰ ਤੇ ਬਲੱਡ ਬੈਂਕ ਦੀ ਆਪਾਂ ਜਦੋਂ ਗੱਲ ਕਰਦੇ ਹਾਂ ਤੇ ਇਨ ਕੇਸ ਆਫ ਐਮਰਜੈਂਸੀ ਕੋਈ ਐਕਸੀਡੈਂਟ ਹੋ ਜੇ, ਕੋਈ ਕਿਸੇ ਸਾਡੀ ਧੀ ਭੈਣ ਦੇ ਬੇਬੀ ਹੋਣ ਵਾਲਾ ਹੋਵੇ, ਬੱਚਾ ਹੋਣ ਵਾਲਾ ਹੋਵੇ, ਉਦੋਂ ਕਈ ਵਾਰੀ ਸਿਜ਼ੇਰੀਅਨ ਦੇ ਵਿੱਚ ਐਮਰਜੈਂਸੀ ਲੋੜ ਪੈਂਦੀ ਹੈ। ਤੇ ਖੂਨ ਦਾਨ ਉੱਤਮ ਦਾਨ ਆਪਾਂ ਹਮੇਸ਼ਾ ਕਹਿੰਦੇ ਹਾਂ, ਪਰ ਜਦੋਂ ਜਿਸ ਪਰਿਵਾਰ ਨੂੰ ਲੋੜ ਪੈਂਦੀ ਹੈ, ਜਿਸ ਪੇਸ਼ੈਂਟ ਨੂੰ ਲੋੜ ਪੈਂਦੀ ਹੈ, ਉਦੋਂ ਹੱਥਾਂ ਪੈਰਾਂ ਦੀ ਪੈ ਜਾਂਦੀ ਹੈ ਤੇ ਨੇੜੇ ਤੋਂ ਨੇੜੇ ਸੰਗਰੂਰ ਜਾਣਾ ਪੈਂਦਾ ਸੀ, ਉੱਥੇ ਵੀ ਕਈ ਵਾਰੀ ਮਿਲਦਾ ਨਹੀਂ ਸੀਗਾ, ਖੱਜਲ ਖੁਆਰੀ ਹਨੇਰੇ ਸਵੇਰੇ। ਸੋ ਇਸ ਚੀਜ਼ ਨੂੰ, ਇਸ ਮੁਸ਼ਕਿਲ ਨੂੰ ਦੂਰ ਕਰਨ ਦੇ ਲਈ ਅੱਜ ਬਲੱਡ ਬੈਂਕ ਦਾ ਵੀ ਨੀਂਹ ਪੱਥਰ ਰੱਖਿਆ, ਅਗਲੇ 4 ਮਹੀਨੇ 'ਚ ਬਣ ਕੇ ਉਹ ਵੀ ਕੰਪਲੀਟ ਹੋ ਜਾਏਗਾ, ਤਾਂ ਕਿ ਸ਼ਹਿਰ ਲੰਬੇ ਸਮੇਂ ਤੋਂ ਡਾਕਟਰਾਂ ਦੀ ਕਮੀ ਹੈ ਜਿਹੜੀ ਉਹ ਚੱਲਦੀ ਆ ਰਹੀ ਸੀਗੀ, ਪਰ ਹਰੇਕ ਚੀਜ਼ ਨੂੰ ਡਾਕਟਰ ਵੀ ਘੱਟ ਸੀਗੇ ਤੇ ਇਨਫਰਾਸਟ੍ਰਕਚਰ ਵੀ ਘੱਟ ਸੀਗਾ। ਸਰਕਾਰ ਇਸੇ ਕੰਮ ਦੇ ਉੱਪਰ ਲੱਗੀ ਹੋਈ ਹੈ, ਇਨਫਰਾਸਟ੍ਰਕਚਰ ਵੀ ਪੂਰਾ ਹੋ ਰਿਹਾ, ਨਾਲ ਨਾਲ ਡਾਕਟਰਾਂ ਦੀ ਕਮੀ ਹੈ ਜਿਹੜੀ, ਰੋਜ਼ ਤੁਸੀਂ ਦੇਖ ਰਹੇ ਹੋ ਕਿ ਨਵੀਆਂ ਭਰਤੀਆਂ ਨੇ ਜਿਹੜੀਆਂ ਹੋ ਰਹੀਆਂ ਨੇ, ਉਹਦੇ ਵਿੱਚ ਡਾਕਟਰਸ ਦੀ, ਮੈਡੀਕਲ ਤੇ ਪੈਰਾਮੈਡੀਕਲ ਸਟਾਫ ਦੀਆਂ ਭਰਤੀਆਂ ਵੀ ਹੋ ਰਹੀਆਂ ਨੇ। ਮਰੀਜ਼ਾਂ ਨੂੰ ਜਿਹੋ ਜਿਹਾ ਇੱਕ ਵਧੀਆ ਚੰਗੇ ਟੌਪ ਦੇ ਹਸਪੀਟਲ ਦੇ ਵਿੱਚ, ਪ੍ਰਾਈਵੇਟ ਹਸਪੀਟਲ ਦੇ ਵਿੱਚ ਇਲਾਜ ਔਰ ਸਹੂਲਤਾਂ ਮਿਲਦੀਆਂ ਨੇ, ਸਾਡੀ ਕੋਸ਼ਿਸ਼ ਔਰ ਵਚਨਬੱਧਤਾ ਇਸ ਗੱਲ ਦੀ ਹੈ ਕਿ ਉਹ ਸਰਕਾਰੀ ਹਸਪੀਟਲ ਦੇ ਵਿੱਚ ਵੀ ਹਰ ਆਮ ਬੰਦੇ ਨੂੰ ਉਹ ਸਹੂਲਤਾਂ ਮਿਲਣ।
ਸੋਹਣੀ ਸੁਚੱਜੀ ਬਿਲਡਿੰਗ ਬਣੀ ਹੈ। ਇਹ 'ਚ ਡਾਕਟਰਾਂ ਵਾਸਤੇ ਵਧੀਆ ਕਮਰਿਆਂ ਵਿੱਚ ਏਸੀ ਲੱਗੇ ਹੋਏ ਨੇ ਤਾਂ ਕਿ ਉਹ ਆਰਾਮ ਨਾਲ ਪੇਸ਼ੈਂਟ ਦਾ ਚੈੱਕਅਪ ਕਰ ਸਕਣ। ਪੇਸ਼ੈਂਟ ਵਾਸਤੇ ਟੋਇਲਟਸ ਵੀ ਨੇ, ਉਹਨਾਂ ਦੇ ਬੈਠਣ ਵਾਸਤੇ ਵੇਟਿੰਗ ਰੂਮ ਵੀ ਨੇ, ਠੰਡਾ ਪਾਣੀ ਪੀਣ ਵਾਸਤੇ ਵਾਟਰ ਕੂਲਰ, RO system, ਜਿਹੜੀ ਮਾਡਰਨ ਤਕਨੀਕ ਹੈ ਕੋਈ ਵੀ, ਉਹ ਪੂਰਾ ਲੈਸ ਬਿਲਡਿੰਗ ਇਹ ਬਣੀ ਹੈ।
ਇਹ ਬਿਲਡਿੰਗ 80 ਲੱਖ 8 ਹਜ਼ਾਰ ਰੁਪਏ ਦੀ ਬਿਲਡਿੰਗ ਨਾਲ ਤਿਆਰ ਹੋਈ ਹੈ। ਇਸ ਤੋਂ ਇਲਾਵਾ ਤੁਹਾਡੇ ਪਿਛਲੇ ਪਾਸੇ ਇੱਕ ਬਲੱਡ ਸੈਂਟਰ ਦੀ ਬਿਲਡਿੰਗ ਬਣ ਰਹੀ ਹੈ। ਇਹ ਬਿਲਡਿੰਗ 42 ਲੱਖ 19 ਹਜ਼ਾਰ ਰੁਪਏ ਦੀ ਬਿਲਡਿੰਗ ਦਾ ਅੱਜ ਨੀਂਹ ਪੱਥਰ ਰੱਖ ਰਹੇ ਨੇ। ਇਹ ਬਿਲਡਿੰਗ ਲਗਭਗ 4 ਮਹੀਨੇ 'ਚ ਪੂਰੀ ਹੋ ਜਾਏਗੀ। ਇਹਦੇ ਵਿੱਚ ਜਿਸ ਤਰ੍ਹਾਂ ਕੋਈ ਪੇਸ਼ੈਂਟ, ਐਕਸੀਡੈਂਟਲ ਪੇਸ਼ੈਂਟ ਹੁੰਦਾ ਸੀ, ਬਲੱਡ ਦੀ ਲੋੜ ਪੈਂਦੀ ਸੀ, ਉਹ ਸੰਗਰੂਰ ਜਾਣਾ ਪੈਂਦਾ, ਲੁਧਿਆਣੇ ਜਾਂਦੇ ਜਾਂ ਪੀਜੀਆਈ ਜਾਂਦੇ। ਉਹ ਹੁਣ ਜਿਹੜਾ ਲੋਕਾਂ ਨੂੰ ਦੂਰ ਜਾਣ ਦੀ ਲੋੜ ਨਹੀਂ ਪਏਗੀ। ਉਰੇ ਬਲੱਡ ਬੈਂਕ ਖੁੱਲ੍ਹ ਰਿਹਾ ਹੈ। ਜੇ ਰੱਬ ਨਾ ਕਰੇ ਕਿਸੇ ਮਰੀਜ਼ ਨੂੰ ਖੂਨ ਦੀ ਲੋੜ ਹੈ ਜਾਂ ਕਿਸੇ ਨੇ ਡੋਨੇਟ ਕਰਨਾ ਹੈ, ਉਹ ਇਹ 'ਚ ਡੋਨੇਟ ਵੀ ਕਰ ਸਕਦਾ ਹੈ ਤੇ ਇਹਦੇ ਵਿੱਚ ਉਹਨੂੰ ਆਰਾਮ ਕਰਨ ਵਾਸਤੇ, ਉਹਦੀ ਰਿਫਰੈਸ਼ਮੈਂਟ ਵਾਸਤੇ ਹਰ ਤਰ੍ਹਾਂ ਦੀ ਸੁਵਿਧਾ ਉਰੇ ਮਿਲੇਗੀ ਉਹਨੂੰ।